ਇਹ ਦੇਖ ਸਕਦੇ ਹੋ ਲਾਈਵ ਤਸਵੀਰਾਂ, ਸ਼ੇਅਰ ਕਰ ਦਿਓ ਦੱਬ ਕੇ ਜਰਾ। ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਮਸਲੇ ਦਾ ਹੱਲ ਹੋ ਜੇ। ਦੇਖੋ, ਇੱਕ ਜੁਗਾੜ ਲਾਇਆਗਾ, ਜੇ ਕੋਈ ਮਸਲੇ ਦਾ ਹੱਲ ਹੋ ਜੇ।
ਜੱਟ ਜਗਾੜੀ ਹੁੰਦੇ ਆ ਕਹਿੰਦੇ ਵਾਲੀ ਗੱਲ ਲੱਗਦੀ ਹੈ ਆਪਣਾ ਰਮਨੀਕ ਜੀ।
ਤੇ ਬਿਲਕੁਲ ਦੇਖਦੇ ਆ ਕਿ ਜੇ ਕੋਈ ਜੇ ਕਾਮਯਾਬ ਹੋਵੇ।
ਜੱਟ ਜਗਾੜੀ ਹੁੰਦੇ, ਜੁਗਾੜ ਕਰਕੇ ਦੇਖ ਰਹੇ ਨੇ, ਦੇਖੋ ਹਨਾ ਵੀ ਜੇ ਕਾਰਗਲ ਹੁੰਦਾ।
ਬਿਲਕੁਲ। ਬਾਕੀ ਕਮੈਂਟ ਦੇ ਵਿੱਚ ਰਾਏ ਦੱਸੋ ਹਨਾ ਵੀ ਕੀ ਇਹ ਮਸਲੇ ਦਾ ਹੱਲ ਹੋਵੇ ਜਿਹੜੇ ਬੈਰੀਕੇਡ ਨੇ ਬਾਈ। ਤੁਸੀਂ ਦੇਖ ਸਕਦੇ ਹੋ ਟਰੈਕਟਰ ਤੇ ਡਿੱਗ ਪਿਆ ਬਾਈ। ਇੱਕ ਜੁਗਾੜ ਕਰਕੇ, ਦੇਸੀ ਜੁਗਾੜ ਕਰਕੇ ਟਰੈਕਟਰ ਨੂੰ ਅੱਗੇ ਲਿਜਾਇਆ ਜਾ ਰਿਹਾ। ਦੇਖਦੇ ਆ ਮੌਕੇ ਦੀਆਂ ਲਾਈਵ ਤਸਵੀਰਾਂ। ਇੱਕ ਵਾਰ ਦੁਬਾਰਾ ਫੇਰ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਇਹ ਜਿਹੜਾ ਅ, ਜੋਸ਼ ਦੇਖ ਸਕਦੇ ਹੋ ਕਿਸਾਨਾਂ ਦਾ, ਨੌਜਵਾਨਾਂ ਦਾ, ਇੱਕ ਸਕਦੇ। ਫੇਰ ਚੱਕਤਾ ਬਾਈ ਕੰਮ, ਫੇਰ ਕੰਮ ਚੱਕਤਾ ਬਾਈ, ਫੇਰ ਚੱਕਤਾ। ਲਗਾਤਾਰ ਫਾਇਰਿੰਗ, ਲਗਾਤਾਰ ਫਾਇਰਿੰਗ, ਲਗਾਤਾਰ ਜਿਹੜੀ ਫਾਇਰਿੰਗ ਹੋ ਰਹੀ ਹੈ, ਲਗਾਤਾਰ ਫਾਇਰਿੰਗ। ਤੁਸੀਂ ਮੌਕੇ ਤੇ ਜਿਹੜੇ ਇੱਥੋਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਬਾਈ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰੀ ਚਲੋ। ਦੇਖੋ, ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਇੱਕ ਵਾਰ ਫੇਰ ਪਾਣੀ ਦੀ ਟੈਂਕੀ ਹੈ ਜਿਹੜੀ, ਅਹ, ਇੱਥੋਂ ਦੇ ਜਿਹੜੇ ਹਾਲਾਤ ਨੇ ਬਹੁਤ ਜਿਹੜੇ ਬਾਈ ਨਾਜ਼ੁਕ ਬਣ ਚੁੱਕੇ ਨੇਗੇ। ਮੌਕੇ ਦੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹੈਗੇ। ਲਓ ਵੀ ਇੱਕ ਵਾਰ ਫੇਰ, ਇੱਕ ਵਾਰ ਫੇਰ ਯੂਥ ਆ ਜਿਹੜਾ ਟੁੱਟ ਕੇ ਪੈ ਗਿਆ। ਲਓ ਜੀ, ਇੱਕ ਵਾਰ ਫੇਰ ਜਿਹੜਾ ਯੂਥ ਅੱਗੇ ਵਧ ਰਿਹਾ ਹੈਗਾ। ਲਓ ਜੀ, ਇੱਕ ਵਾਰ ਫੇਰ ਯੂਥ ਅੱਗੇ ਵਧ ਰਿਹਾ ਹੈਗਾ ਤੇ ਦੁਬਾਰਾ ਫੇਰ ਗੋਲੇ ਨੇ ਜਿਹੜੇ ਬਾਈ ਸਿੱਟੇ ਜਾ ਰਹੇ ਨੇ ਅਥਰੂ ਗੈਸ ਦੇ। ਦੇਖੋ ਚੱਕ ਬਾਈ ਆ ਗਿਆ। ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਖਨੌਰੀ ਬਾਰਡਰ ਬਹੁਤ ਹੀ ਨਾਜ਼ੁਕ ਜਿਹੜੇ ਇੱਥੋਂ ਦੇ ਬਾਈ ਹਾਲਾਤ ਨੇਗੇ ਤੇ ਕਾਫੀ ਜਿਹੜੇ ਇੱਥੋਂ ਦੇ ਨੌਜਵਾਨ ਨੇ, ਬਜ਼ੁਰਗ ਨੇ, ਫੱਟੜ ਵੀ ਹੋ ਚੁੱਕੇ ਨੇਗੇ। ਤੇ ਤੁਹਾਨੂੰ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਲਗਾਤਾਰ ਫਾਇਰਿੰਗ, ਲਗਾਤਾਰ ਫਾਇਰਿੰਗ ਹੋ ਰਹੀ ਹੈ।
ਲਗਾਤਾਰ ਫਾਇਰਿੰਗ, ਪਰ ਯੂਥ ਫੇਰ ਅੱਗੇ ਵਧ ਰਿਹਾ ਹੈ, ਫੇਰ ਅੱਗੇ ਵਧ ਰਿਹਾ ਇੱਕ ਵਾਰ ਫੇਰ ਦੁਬਾਰਾ ਕੋਸ਼ਿਸ਼ ਅੱਗੇ ਵਧਣ ਦੀ। ਉਧਰੋਂ ਲਗਾਤਾਰ ਫਾਇਰਿੰਗ, ਪਰ ਲਗਾਤਾਰ ਯੂਥ ਆ ਜਿਹੜਾ ਅੱਗੇ ਵਧ ਰਿਹਾ ਹੈਗਾ। ਦੇਖੋ ਤੁਸੀਂ ਤੇ ਸ਼ੇਅਰ ਕਰ ਦਿਓ, ਨੌਜਵਾਨਾਂ ਦੇ ਜਜ਼ਬੇ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਸਾਰੇ ਭਰਾ। ਤੁਸੀਂ ਦੇਖੋ, ਇਹ ਲਓ ਜੀ, ਫੇਰ ਫੇਰ ਚੱਕਦਾ ਕੰਮ, ਤੁਸੀਂ ਦੇਖ ਸਕਦੇ ਹੋ, ਫੇਰ ਚੱਕਦਾ ਕੰਮ। ਇਹ ਇਥੋਂ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਲਗਾਤਾਰ ਲਗਾਤਾਰ ਲਗਾਤਾਰ। ਲਓ ਜੀ, ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ। ਲੈ ਵੀ ਕਹਿੰਦੇ ਪਿੱਛੇ ਨਹੀਂ ਹਟਣਾ, ਜਿਹੜਾ ਕਰਨਾ ਤੇ ਕਰ ਲੈਣ।
ਜਾਂ ਲਾਸ਼ਾਂ ਜਾਣਗੇ ਤੇ ਜਾਂ ਜਿੱਤ ਕੇ ਜਾਵਾਂਗੇ।
ਇਹ ਨੇ ਜਜ਼ਬੇ ਹਨਾ, ਜਜ਼ਬੇ ਨੇ ਬਾਈ ਇਹ, ਤੇ ਲਗਾਤਾਰ ਫੇਰ ਅੱਗੇ ਵਧ ਰਹੇ ਨੇ ਤੇ ਵੱਡੇ ਦਿਲ ਲੈ ਕੇ ਜਿਹੜੇ ਅੱਗੇ ਵਧ ਰਹੇ ਨੇ ਤੇ ਲਗਾਤਾਰ ਜਿਹੜੀ ਫਾਇਰਿੰਗ ਹੋ ਰਹੀ ਹੈ। ਲਓ ਜੀ, ਲਗਾਤਾਰ ਫਾਇਰਿੰਗ ਜਿਹੜੀ ਹੋ ਰਹੀ ਹੈ। ਸ਼ੇਅਰ ਜ਼ਰੂਰ ਕਰੀ ਚਲੋ ਭਰਾ ਸਾਰੇ। ਲਓ ਜੀ, ਤੁਹਾਨੂੰ ਬਾਰ-ਬਾਰ ਦੱਸ ਰਿਹਾ ਵੀ ਇਹ ਤਸਵੀਰਾਂ ਜਿਹੜਾ ਖਨੌਰੀ ਬਾਰਡਰ ਦੀਆਂ ਨੇਗੀਆਂ। ਹਾਲਾਤ ਨੇ ਜਿਹੜੇ ਬਹੁਤ ਹੀ ਨਾਜ਼ੁਕ, ਬਹੁਤ ਹੀ ਨਾਜ਼ੁਕ। ਇੱਕ ਵਾਰ ਦੁਬਾਰਾ ਫੇਰ ਜਿਹੜਾ ਯੂਥ ਹੈਗਾ ਪਿੱਛੇ ਵੱਲ ਨੂੰ ਆ ਰਿਹਾ ਹੈਗਾ। ਲਓ, ਅਥਰੂ ਗੈਸ ਦੇ ਗੋਲੇ ਨੇ ਜਿਹੜੇ ਦਬਾ ਦੁਬਾਰੇ ਦੁਬਾਰੇ ਸਿੱਟੇ ਜਾ ਰਹੇ ਨੇ।
ਨਾ ਜਾਓ ਘਰੇ ਚੱਲੀਏ।
ਹੂੰ
ਹਾਂ ਤੋਂ ਕੀ ਤੁਹਾਡੇ ਵਾਲੀ ਯਾਰ।
ਪਟਾਕਾ ਨਾ ਜਾਊਗਾ, ਆ ਜਾਓ, ਆ ਜਾਓਗੇ। ਉਹ ਖੜਾ ਟਰੈਕਟਰ ਵਾਲਾ ਭਾਈ ਬੰਦਾ ਸ਼ੇਰ ਆ ਯਾਰ ਉਹ।
ਆਹ ਹਾਲਾਤ ਨੇ, ਦੁਬਾਰਾ ਫੇਰ ਫਾਇਰਿੰਗ, ਦੁਬਾਰਾ ਫੇਰ ਫਾਇਰਿੰਗ। ਦੇਖ ਸਕਦੇ ਤੁਸੀਂ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਤੇ ਫੇਰ ਅੱਖਾਂ ਨੂੰ ਤਾਂ ਹੈਗਾ।